ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਅੱਜ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ, ਜੋ ਵੀਰ ਕੁੱਤੇ ਰੱਖਦੇ ਆ ਨਾ, ਕੁੱਤੇ ਰੱਖਣਾ ਐਂ ਰੱਖਦੇ ਆ ਬੰਦੇ ਜਿਵੇਂ ਆਪਦੇ ਬੱਚੇ ਰੱਖਦੇ ਹੋਣ। ਤੇ ਅੱਜ ਉਹ ਕੁੱਤਾ ਗਵਾਚ ਗਿਆ ਵੀਰੇ, 2 ਦਿਨ ਹੋ ਗਏ। ਜੋ ਵੀ ਪਰਿਵਾਰ ਦਾ ਕੁੱਤਾ ਗਵਾਚਿਆ, ਉਹ ਅੱਜ ਪਰਿਵਾਰ ਇੱਥੇ ਮੇਰੇ ਕੋਲੇ ਆਇਆ ਜੀ, ਗੱਲਬਾਤ ਕਰਦੇ ਆ। ਵੀਰੇ, ਕਿੰਨੇ ਦਿਨ ਹੋ ਗਏ ਕੁੱਤਾ ਗਵਾਚਣ ਨੂੰ?
ਬੁੱਧਵਾਰ ਦਾ ਗਵਾਚਿਆ ਵੀਰੇ, ਤੜਕੇ 7 ਤੋਂ ਲੈ ਕੇ 8 ਵਜੇ ਤੱਕ ਅਸੀਂ ਭਾਲਦੇ ਫਿਰੇ, ਉਹਨੂੰ ਨਹੀਂ ਥਿਆਇਆਗਾ।
ਨਹੀਂ ਠਿਆਇਆ?
ਹਾਂ ਵੀ ਅਸੀਂ ਤੜਕੇ ਸਵੇਰ 7 ਵਜੇ ਉਹਦੇ ਮਾਰੇ ਨਾ ਅਸੀਂ ਬਾਹਰ ਨਹੀਂ ਖੋਲਦੇ ਸੀ ਵੀ ਬੰਦਾ ਬਾਹਰ ਬੱਚਾ ਜਾਂਦਾ ਜਦੋਂ ਲੈਟਰਿੰਗ ਲੂਟਰਿੰਗ ਕਰਨ ਜਾਂਦਾ ਗਾ ਤੇ ਵਾਪਸ ਆ ਜਾਂਦਾ ਸੀਗਾ, ਮੁੜ ਕੇ ਉਹ ਵਾਪਸ ਨਹੀਂ ਆਇਆਗਾ।
ਉਹ ਤੜਾਕ।
ਕੋਈ ਚੱਕ ਕੇ ਲੈ ਗਿਆ ਲੱਗਦਾ ਜਾਂ ਕਿਸੇ ਨੇ ਬੰਨ੍ਹ ਲਿਆ, ਕੋਈ ਸਮਝ ਨਹੀਂ ਆਈ ਸਾਨੂੰ ਨਾ।
ਬਈ ਆਹ ਗੱਲ ਕਰਨਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਤਾਂ ਬੱਚਿਆਂ ਨੇ ਰੋਟੀ ਵੀ ਨਹੀਂ ਖਾਧੀ
ਤੁਹਾਡਾ ਤਾਂ ਬੱਚਿਆਂ ਵਰਗਾ ਹੀ ਸੀ ਕੁੱਤਾ ਜੀ।
ਸਾਡਾ ਤਾਂ ਜਵਾਕਾਂ ਵਰਗਾ ਸੀਗਾ, ਸਾਡਾ ਤਾਂ ਜੀ ਨਹੀਂ ਲੱਗਦਾ, ਤਾਂ ਹੀ ਤਾਂ ਅੱਜ ਆਏ ਹਾਂ ਅਸੀਂ ਤੁਹਾਡੇ ਕੋਲ।
ਤੇ
ਠੀਕ ਆ,
ਹਾਂਜੀ।
ਸਾਡੇ ਬੱਚਿਆਂ ਨੇ ਰੋਟੀ ਵੀ ਨਹੀਂ ਖਾਧੀ ਅਜੇ, ਘੱਟੋ ਘੱਟ 2 ਦਿਨ ਹੋ ਗਏ। ਤੇ ਅਸੀਂ ਤਾਂ ਬਹੁਤ ਬਹੁਤ ਮਿਹਰਬਾਨੀ ਹੋਊਗੀ, ਉਹਨੂੰ 500 ਰੁਪਇਆ ਇਨਾਮ ਵੀ ਦਿੱਤਾ ਜਾਊਗਾ ਜਿਹੜਾ ਵੀ ਸਾਡਾ ਕੁੱਤਾ ਦੇ ਕੇ ਜਾਊਗਾ।
ਠੀਕ ਆ ਵੀਰ ਜੀ। ਇਹ ਵੀਰ ਬਹੁਤ ਹੀ ਕੁੱਤੀ ਹੈ, ਯਾਨੀ ਕਿ ਕੁੱਤਾ ਨਹੀਂ ਜੀ।
ਕੁੱਤੀ ਹੈ ਸਾਡੀ।
ਤੇ ਇਹਨਾਂ ਦਾ ਮਨ ਬਹੁਤ ਹੀ ਭਰਿਆ ਵੀ ਦੋਵੇਂ ਮੇਰੇ ਕੋਲੇ ਦੋਵੇਂ ਜੀ ਆਏ ਆ। ਤੇ ਕਿਉਂਕਿ ਜਦੋਂ ਇਹਨਾਂ ਨੇ ਛੋਟੇ ਹੁੰਦੇ ਤੋਂ ਪਾਲਿਆ ਜੀ ਤੇ ਬੱਚਿਆਂ ਵਰਗਾ ਹੈਗਾ ਹੈ। ਜੇ ਕਿਸੇ ਨੇ ਕੁੱਤਾ ਵੇਖਿਆ ਹੋਵੇ ਜਾਂ ਕੁੱਤੀ ਦੇਖੀ ਹੋਵੇ ਤਾਂ ਭਾਈ ਇਹਨਾਂ ਦੇ ਕੁੱਤੀ ਮੋੜ ਜਿਓ ਤੇ 500 ਰੁਪਇਆ ਨੂੰ ਇਨਾਮ ਮਿਲੂਗਾ ਜੀ।
ਕੁੱਤੀ ਦੇਖੀ ਹੈ, ਕੁੱਤੀ ਹੈ।
ਦਿਓਗੇ ਨਾ 500 ਨਾ?
ਹਾਂਜੀ ਹਾਂਜੀ।
ਹਾਂ ਬਾਈ, ਅਸੀਂ ਤੁਰਤ ਹੀ ਦੇ ਦਿਆਂਗੇ, ਭਲਾਂ ਦੀ ਉਦੋਂ ਹੀ ਲੈ ਜੀ, ਹੋ ਸਕਦਾ ਅਸੀਂ ਵੱਧ ਦੇ ਦਈਏ, ਪਰ 500 ਰੁਪਈਆ ਤਾਂ ਅਸੀਂ ਆਣੇ ਆ ਨਾ।
ਉਦੋਂ ਹੀ ਲੈ ਜੇ ਆਣੇ ਆ। ਠੀਕ ਆ। ਉਹ ਕਹਿੰਦੇ ਕਿਉਂ ਅਸੀਂ ਮੌਕੇ 'ਤੇ ਭਲਾ ਵੱਧ ਮਾਣ ਕਰੀਏ। ਬਾਕੀ ਉਹਦਾ ਧੰਨਵਾਦ ਅਸੀਂ ਬਹੁਤ ਕਰਾਂਗੇ ਜਿਹੜਾ ਕੁੱਤਾ ਮੋੜ ਕੇ ਜਾਊਗਾ। ਬਹੁਤ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਵੀ ਜੇ ਕਿਸੇ ਨੇ ਕੁੱਤਾ ਵੇਖਿਆ ਹੋਵੇ ਭਾਈ ਇਹਨਾਂ ਦੇ ਘਰੇ ਜਾਣਕਾਰੀ ਦਿਓ।
ਲਾਲ ਪਟਾ ਉਹਦੇ ਗਲੇ 'ਚ।
ਲਾਲ ਪਟਾ ਪਾਇਆ ਹੈ,
ਹਾਂਜੀ, ਲਾਲ ਪਟਾ ਹੈ ਉਹਦੇ ਗਲੇ 'ਚ, ਕੁੱਤੀ ਹੈ।
ਹਾਂ,
ਹਾਂਜੀ, 2 ਸਾਲਾਂ ਦੀ ਹੈ, ਮਸਾਂ ਪਾਲੀ ਸੀ।
ਕੁੱਤੀ ਹੈ ਯਾਨੀ ਕਿ ਦੋ ਮਸਾਂ ਪਾਲੀ ਸੀ, 2 ਸਾਲਾਂ ਦੀ ਹੈ ਬਈ। ਲਾਲ ਪਟਾ ਉਹਨਾਂ ਕੁੱਤੀ ਦੇ ਗਲ 'ਚ ਤੇ ਪਰਸੋਂ ਦੀ ਬੁੱਧਵਾਰ ਦੀ ਗਵਾਚੀ ਹੋਈ ਆ। ਤੇ ਜੇ ਕਿਸੇ ਵੀਰ ਨੇ ਭਾਈ ਕੁੱਤੀ ਵੇਖੀ ਹੋਵੇ ਤਾਂ ਜਾਣਕਾਰੀ ਦਿਓ, ਕਿਉਂਕਿ ਜ਼ਰੂਰੀ ਹੁੰਦਾ, ਕਿਉਂਕਿ ਜਦੋਂ ਆਪਾਂ ਕੋਈ ਵੀ ਘਰ ਕੁੱਤਾ ਰੱਖਦਾ ਨਾ, ਉਦੋਂ ਪਤਾ ਹੁੰਦਾ ਵੀ ਉਹ ਬੱਚਿਆਂ ਵਰਗਾ ਹੀ ਹੁੰਦਾ।
ਵੀ ਆਪਦੇ ਬੱਚਿਆਂ ਵਰਗਾ ਆ। ਹਾਂ
ਕਿਉਂਕਿ ਇਹ ਬੱਚਾ ਗੱਲ ਕਰ ਰਿਹਾ ਸੀ, ਕਹਿੰਦਾ ਅਸੀਂ ਨਾਲ ਪਾਉਂਦੇ ਰਹੇ ਹਾਂ
ਹਾਂ ਬਾਈ, ਨਾਲ ਹੀ ਪੈਂਦੀ ਸੀ ਉਹ, ਨਾਲ ਹੀ ਸੌਂਦੀ ਸੀਗੀ।
ਵੀ ਨਾਲ ਹੀ ਖਾਂਦੀ ਪੀਂਦੀ ਸੀ।
ਹਾਂ ਨਾ,
ਉਹ
ਵੀ ਉਹ 2 ਦਿਨ ਹੋ ਗਏ ਇਹਨਾਂ ਦੇ ਬੱਚਿਆਂ ਨੇ ਰੋਟੀ ਨਹੀਂ ਖਾਧੀ। ਨਹੀਂ ਖਾਧੀ ਵੀਰੇ?
ਨਹੀਂ ਖਾਧੀ ਵੀਰੇ, ਉਵੇਂ ਫਿਰਦੇ ਭੁੱਖੇ।
ਕੁੱਤੀ ਵੀ ਨਹੀਂ ਰੋਟੀ ਖਾਂਦੀ, ਉਹ ਤਾਂ ਦੁੱਧ ਹੀ ਪੀਂਦੀ ਸੀ।
ਦੁੱਧ ਵੀ ਨਹੀਂ ਬੱਚੇ ਤੁਹਾਡੇ
ਹਾਂਜੀ, ਬੱਚੇ ਤਾਂ ਕਿੱਥੇ ਖਾਂਦੇ ਵਿਚਾਰੇ, ਕਦੋਂ ਦਾ
ਹਾਂ
2 ਦਿਨ ਹੋ ਗਏ ਵੀ।
ਹਾਂ, ਦਹੀਂ ਖਾਂਦੀ ਹੈ ਜਾਂ ਮਾੜਾ ਮੋਟਾ ਦੁੱਧ ਪੀਂਦੀ ਹੈ, ਇੰਨਾ ਰੋਟੀ ਨਹੀਂ ਖਾਂਦੀ।
ਵੀ ਗੱਲ ਦੀ ਮੈਂ ਸਮਾਪਤੀ ਕਰਦਾ ਹੈ ਭਾਈ, ਜੇ ਕਿਸੇ ਨੇ ਇਹਨਾਂ ਦੀ ਕੁੱਤੀ ਦੇਖੀ ਹੋਵੇ ਤਾਂ ਭਾਈ ਦੱਸ ਦੇ, ਕਮੈਂਟ ਰਾਹੀਂ ਦੱਸ ਦੇ। ਇਹਨਾਂ ਦਾ ਫੋਨ ਨੰਬਰ ਦੱਸ ਦਿੰਨੇ ਆ, ਨੰਬਰ ਬੋਲੋ ਜੀ ਆਪਦਾ।
95692 80464 ਹੈ।
80।
ਤੇ ਅਸੀਂ ਸਕਰੀਨ ਤੇ ਵੀ ਨੰਬਰ ਲਾਵਾਂਗੇ, ਜੇ ਕਿਸੇ ਨੇ ਭਾਈ, ਜੇ ਕਿਸੇ ਨੂੰ ਪਤਾ ਹੋਵੇ ਤਾਂ ਫੋਨ ਕਰਕੇ ਇਹਨਾਂ ਨੂੰ ਦੱਸ ਸਕਦਾ। ਤੇ ਵੱਧ ਤੋਂ ਵੱਧ ਭਾਈ ਸ਼ੇਅਰ ਕਰਿਓ ਵੀ ਵੱਧ ਤੋਂ ਵੱਧ ਇਹਨਾਂ ਦੇ ਵਿਚਾਰੀ ਦੇ ਕੁੱਤੀ ਦਾ ਪਤਾ ਲੱਗ ਜੇ, ਕਿਉਂਕਿ 2-3 ਦਿਨ ਹੋ ਗਏ ਇਹਨਾਂ ਦੇ ਬੱਚੇ ਵੀ ਰੋਟੀ ਨਹੀਂ ਖਾ ਰਹੇ, ਕਿਉਂਕਿ ਕੁੱਤੀ ਬਿਨਾਂ ਇਹਨਾਂ ਦਾ ਮਨ ਨਹੀਂ ਲੱਗ ਰਿਹਾ। ਬਹੁਤ ਹੀ ਅਜੀਬ ਮਨ ਜਿਹਾ ਹੋ ਰਿਹਾ ਇਹਨਾਂ ਦਾ। ਤੇ ਅਸੀਂ ਉਹਨਾਂ ਦੀ ਫੋਟੋ ਦਿਖਾਇਓ ਜੀ, ਕੱਢੀ ਇੱਕ ਸਕਰੀਨ। ਆਹ ਦੇਖ ਲਓ ਜੀ, ਪਟਾ ਲਾਲ ਆ ਜੀ।
ਹਾਂਜੀ।
ਠੀਕ ਹੈ ਜੀ, ਆਹ ਫੋਟੋ ਦੇਖ ਲਓ ਜੀ। ਤੇ ਜਰੂਰ ਤੁਹਾਡੇ ਅੱਗੇ ਬੇਨਤੀ ਹੈ ਜੀ, ਜੇ ਕਿਸੇ ਨੂੰ ਪਤਾ ਲੱਗੇ ਤਾਂ ਦੱਸਿਓ ਜੀ। ਗੱਲ ਦੀ ਅਸੀਂ ਸਮਾਪਤੀ ਕਰਦੇ ਹੋਏ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।